ਪੰਛੀਆਂ ਦਾ ਜਿਹੜਾ ਰੈਣ ਬਸੇਰੇ ਸੀਗੇ ਘਰਾਂ ਦੇ ਵਿੱਚ ਜਾਂ ਬਾਹਰ ਸੜਕਾਂ ਦੇ ਉੱਤੇ ਜਾਂ ਪਬਲਿਕ ਪਲੇਸਿਸ ਦੇ ਉੱਤੇ ਜਿਹੜੇ ਆ, ਉੱਥੇ ਦਰਖਤਾਂ ਦੀ ਘਾਟ ਕਰਕੇ ਪੰਛੀਆਂ ਦੇ ਵਾਸਤੇ ਜਿਹੜਾ ਇਹ ਦਿੱਕਤ ਹੈ ਬਹੁਤ ਵੱਡੀ ਕਿ ਉਹਨਾਂ ਦੇ ਜਿਹੜੇ ਆ ਆਲ੍ਹਣੇ, ਉਹਨਾਂ ਦੀ ਘਾਟ ਮਹਿਸੂਸ ਹੋ ਰਹੀ ਹੈ।
ਇਹ ਤਾਂ ਵਿਚਾਰੇ ਬੋਲ ਵੀ ਨਹੀਂ ਸਕਦੇ, ਦੱਸ ਵੀ ਨਹੀਂ ਸਕਦੇ। ਅਹਿਸਾਸ ਸਾਡੇ ਲੋਕਾਂ ਨੂੰ ਦੇਖਣਾ ਚਾਹੀਦਾ ਕਿ ਜਿਸ ਤਰ੍ਹਾਂ ਅਸੀਂ ਆਪਣੇ ਲਈ ਤੜਫਦੇ ਹਾਂ, ਤਾਂ ਉਹਨਾਂ ਦਾ ਵੀ ਧਿਆਨ ਰੱਖਣਾ ਸਾਡਾ ਹੀ ਫਰਜ਼ ਆ।
ਹੁਣ ਮੌਸਮ ਆ ਗਿਆ ਅਗਾਂਹ ਗਰਮੀਆਂ ਦਾ, ਇਹਦੇ ਵਿੱਚ ਜਿੱਥੇ ਉਹਨਾਂ ਨੂੰ ਰਹਿਣ ਵਾਸਤੇ ਦਿੱਕਤ ਆ ਰਹੀ ਆ ਤੇ ਉਹਨਾਂ ਦਾ ਜਿਹੜਾ ਖਾਣ ਪਾਣ ਆ, ਪਾਣੀ ਦੀ ਖਾਸ ਕਰਕੇ ਬੜੀ ਕਿੱਲਤ ਇਹਨਾਂ ਸਮੇਂ ਜੂਨ, ਜੁਲਾਈ ਤੇ ਅਗਸਤ ਦੇ ਵਿੱਚ। ਚਲੋ ਜੁਲਾਈ 'ਚ ਵੀ ਬਾਰਿਸ਼ਾਂ ਹੋ ਜਾਂਦੀਆਂ, ਪਰ ਉਹਨੂੰ ਛੋਟੇ ਮੋਟੇ ਟੋਭੇ ਤੇ ਰਹੇ ਨਹੀਂ। ਮੈਂ ਚਾਹਾਂਗਾ ਕਿ ਜਿਹੜੇ ਵੀ ਤੁਹਾਡੇ ਚੈਨਲ ਦੇ ਮਾਰਫਤ ਸੁਣ ਰਹੇ ਆ ਜਿਹੜੇ ਸਾਡੇ ਸਰੋਤੇ ਤੁਹਾਡੇ, ਵੀ ਉਹਨਾਂ ਨੂੰ ਇਹ ਜ਼ਰੂਰੀ ਆ ਵੀ ਅਸੀਂ ਛੋਟੇ ਛੋਟੇ ਪੌਟਸ ਉਹਨਾਂ ਦੇ ਵਿੱਚ ਪਾਣੀ ਪਾਈਏ ਆਪਣੇ ਘਰ ਦੀਆਂ ਛੱਤਾਂ 'ਤੇ ਜਾਂ ਪਬਲਿਕ ਪਲੇਸਿਸ ਦੇ ਉੱਤੇ ਜਿਹੜੇ ਆ ਉਹ ਪਾਣੀ। ਮੈਂ ਜਿਹੜੀ ਆ ਇੱਕ ਪਿਰਤ ਹੈਗੀ ਆ ਉਹ ਪਿੱਪਲਾਂ ਦੇ ਮੁੱਢਾਂ ਦੇ ਵਿੱਚ ਦਾਣੇ ਪਾਉਣ ਦੀ, ਜਾਂ ਪਬਲਿਕ ਪਲੇਸ ਦੇ ਉੱਤੇ ਜਿਹੜੀ ਆ ਫੁੱਟਪਾਥ ਹੁੰਦੇ ਆ, ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਕੇ ਥਾਂ 'ਤੇ ਦਾਣਾ ਸੁੱਟੀ ਜਾਂਦੇ ਤੇ ਕਬੂਤਰਾਂ ਦੇ ਢੇਰਾਂ ਦੇ ਢੇਰ ਹੁੰਦੇ ਆ। ਮੈਂ ਚਾਹਾਂਗਾ ਕਿ ਉਹ ਚੀਜ਼ ਨਹੀਂ ਹੋਣੀ ਚਾਹੀਦੀ। ਸਾਨੂੰ ਸਾਰਿਆਂ ਨੂੰ ਆਪੋ ਆਪਣੇ ਘਰਾਂ ਦੇ ਵਿੱਚ ਇਹ ਜਿਹੜੇ ਆ ਇਹਨਾਂ ਦੇ ਵਾਸਤੇ ਦਾਣਾ ਪਾਣੀ ਦਾ ਪ੍ਰਬੰਧ ਪੰਛੀਆਂ ਵਾਸਤੇ ਕਰਨਾ ਚਾਹੀਦਾ। ਔਰ ਘਰਾਂ ਦੇ ਵਿੱਚ ਜਿਹੜੀ ਆ ਇਹੋ ਜਿਹੇ ਬੂਟੇ ਲਾਉਣੇ ਚਾਹੀਦੇ ਆ, ਜਿਵੇਂ ਬੇਰੀਆਂ ਦੇ ਆ, ਜਿਹੜੇ ਘਰ ਥੋੜ੍ਹੀ ਵੱਡੀ, ਜਿਹਨਾਂ ਦਾ ਏਰੀਆ ਵੱਡਾ ਹੈ, ਉਹਦੇ 'ਚ ਬੇਰੀ ਦੇ ਦਰਖਤ ਲਾਓ ਤੇ ਬੇਰੀ ਦੇ ਵਿੱਚ ਚਿੜੀਆਂ ਦਾ ਰੈਣ ਬਸੇਰਾ ਬਹੁਤ ਹੁੰਦਾ ਤੇ ਬੇਰ ਵੀ ਖਾਣ ਨੂੰ ਮਿਲਦੇ ਆ। ਘਰਾਂ ਦੇ ਵਿੱਚ ਪਹਿਲੋਂ ਬਹੁਤ ਰਿਵਾਜ ਸੀਗਾ, ਅਸੀਂ ਅੰਗੂਰ ਦੀਆਂ ਵੇਲਾਂ ਲਾਇਆ ਕਰਦੇ ਸੀ, ਉਹਦੇ ਵਿੱਚ ਪੰਛੀ ਆਪਣਾ ਬਹੁਤ ਸੋਹਣੇ ਆਲ੍ਹਣੇ ਬਣਾ ਲੈਂਦੇ ਆ। ਹੁਣ ਆਹ ਇੱਕ ਐਰੋਕੈਰੀਆ ਇਹੋ ਜਿਹਾ ਦਰਖਤ ਆ, ਇਹਦੇ ਵਿੱਚ ਵੀ ਆਹ ਜਿਹੜਾ ਛੋਟਾ ਜਿਹਾ ਆਲ੍ਹਣਾ ਉਹਨੇ ਸਾਡੇ ਚਿੜੀ ਨੇ ਬਣਾਇਆ ਔਰ ਬੜਾ ਚੰਗਾ ਲੱਗਦਾ। ਔਰ ਮੈਂ ਪਹਿਲੋਂ ਵੀ ਪਿਛਲੇ ਸਾਲਾਂ 'ਚ ਵੀ ਇਹਨਾਂ ਦਿਨਾਂ ਦੇ ਵਿੱਚ ਇੱਥੇ ਚਿੜੀਆਂ ਆ ਕੇ ਆਲ੍ਹਣੇ ਬਣਾਉਂਦੀਆਂ ਨੇ, ਆਂਡੇ ਦਿੰਦੀਆਂ ਨੇ ਔਰ ਬੱਚੇ ਜਿਹੜੇ ਉਹ ਪੈਦਾ ਕਰਦੀਆਂ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਆਹ ਜਿਹੜਾ ਸੀਜ਼ਨ ਆ, ਇਹਦੇ ਵਿੱਚ ਵੱਧ ਤੋਂ ਵੱਧ ਜਿਹੜੇ ਆ ਬੂਟੇ ਵੀ ਲਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪਿੱਛੇ ਘਾਟ ਅਸੀਂ ਦਰੱਖਤਾਂ ਦੀ ਮਹਿਸੂਸ ਕਰ ਰਹੇ ਹਾਂ, ਪੂਰੇ ਇਹ ਜਿਹੜਾ UNO ਜਾਂ WHO the report ਹੈ ਕਿ 35 ਤੋਂ 35% ਜਿਹੜਾ ਗ੍ਰੀਨ ਕਵਰ ਧਰਤੀ ਦੇ ਉੱਤੇ ਚਾਹੀਦਾ, ਤੇ ਸਾਡਾ ਜਿਹੜਾ ਹਿੰਦੁਸਤਾਨ ਜਾਂ ਪੰਜਾਬ ਦਾ ਗ੍ਰੀਨ ਕਵਰ ਆ, 3 ਤੋਂ ਲੈ ਕੇ 5 ਕੁ ਪਰਸੈਂਟ ਦੇ ਉੱਤੇ ਵੇਰੀ ਕਰ ਰਿਹਾ। ਇਹਦੀ ਘਾਟ ਨੂੰ ਪੂਰਾ ਕਰੀਏ, ਦਰੱਖਤ ਲਾਈਏ, ਉਹਦੇ ਵਿੱਚ ਆਪਣੇ ਆਪ ਹੀ ਪੰਛੀ ਆਪਣੇ ਆਲ੍ਹਣੇ ਬਣਾਉਣਗੇ।
ਦੇਖੋ, ਗਲੋਬਲ ਵਾਰਮਿੰਗ ਇੱਕ ਬੜਾ ਜ਼ਬਰਦਸਤ ਥ੍ਰੈਟ ਆ ਹੁਣ ਪੂਰੇ ਗਲੋਬ ਲਈ, ਪੂਰੇ ਵਰਲਡ ਲਈ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਜੀਵ ਜੰਤੂ, ਇਹ ਤਾਂ ਵਿਚਾਰੇ ਬੋਲ ਵੀ ਨਹੀਂ ਸਕਦੇ, ਦੱਸ ਵੀ ਨਹੀਂ ਸਕਦੇ। ਅਹਿਸਾਸ ਸਾਡੇ ਲੋਕਾਂ ਨੂੰ ਦੇਖਣਾ ਚਾਹੀਦਾ ਕਿ ਜਿਸ ਤਰ੍ਹਾਂ ਅਸੀਂ ਆਪਣੇ ਲਈ ਤੜਫਦੇ ਹਾਂ, ਤਾਂ ਉਹਨਾਂ ਦਾ ਵੀ ਧਿਆਨ ਰੱਖਣਾ ਸਾਡਾ ਹੀ ਫਰਜ਼ ਆ। ਜੇ ਕੋਈ ਬਾਜ਼ਾਰ ਦੇ ਵਿੱਚ ਕੋਈ ਪਾਲਤੂ, ਜਾਂ ਪਾਲਤੂ ਨੂੰ ਤਾਂ ਫਿਰ ਮਿਲ ਜਾਂਦਾ ਵਾ, ਜਿਹੜੇ ਇਸ ਤਰ੍ਹਾਂ ਹੀ ਤੁਰੇ ਫਿਰਦੇ ਆ ਜਾਨਵਰ, ਉਹਨਾਂ ਨੂੰ ਪਾਣੀ ਦੀ ਵਿਵਸਥਾ ਹੋ ਜਾਏ, ਉਹਨੂੰ ਖਾਣ ਪੀਣ ਦਾ ਕਿਤੇ ਮਿਲਦਾ ਹੋਵੇ ਜਾਂ ਉਹਨੂੰ ਕਿਤੇ ਛਾਂ ਦੀ ਜਗ੍ਹਾ 'ਤੇ, ਮਤਲਬ ਜਗ੍ਹਾ ਜਗ੍ਹਾ ਪੇੜ ਲਾਏ ਜਾਣ ਤਾਂ ਕਿ ਸੁੱਖ ਦਾ ਸਾਹ ਲੈ ਸਕਣ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਨਵਾਇਰਮੈਂਟ ਫਰੈਂਡਲੀ ਹੋਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਇਹ ਗਰਮੀ ਦਾ ਪ੍ਰਕੋਪ ਜਿਹੜਾ ਵਾ ਹੋਰ ਵਧੇਗਾ। ਅੱਜ 44 ਆ, ਕੱਲ੍ਹ 50 ਟੱਚ ਕਰੂੰਗੇ ਤਾਂ ਫਿਰ ਤਾਂ ਲੋਕੀ ਤਰਾਹੀਮਾਮ ਕਰਨਗੇ। ਤਾਂ ਜੀਵ ਜੰਤੂਆਂ ਲਈ ਵੀ ਉਸ ਤਰ੍ਹਾਂ ਹੀ ਸਾਨੂੰ ਤਕੜੇ ਹੋ ਕੇ ਕੰਮ ਕਰਨਾ ਚਾਹੀਦਾ, ਕਿਉਂਕਿ ਵਾਤਾਵਰਨ, ਇਨਵਾਇਰਮੈਂਟ ਨਾਲ ਸਾਨੂੰ ਜੀਣਾ ਵਾ, ਤਾਂ ਤਦ ਹੀ ਅਸੀਂ ਆਪਣੇ ਆਪ ਨੂੰ ਬਚਾ ਸਕਾਂਗੇ। ਇਹ ਕੋਰਿਲੇਟ ਆਪਸ 'ਚ, ਇਕੱਲੇ ਜੀਵ ਜੰਤੂ ਨਹੀਂ, ਉਸੇ ਤਰੀਕੇ ਨਾਲ ਹਿਊਮਨ ਬੀਇੰਗ ਵੀ ਇੱਦਾਂ ਹੀ ਆ। ਤਾਂ ਮੈਂ ਸਾਰਿਆਂ ਨੂੰ ਇੱਕ ਰਿਕੁਐਸਟ ਕਰਾਂਗਾ ਕਿ ਸਾਰੇ ਜਣੇ ਅਸੀਂ ਲੋਕ ਵੱਧ ਚੜ੍ਹ ਕੇ ਇਨਵਾਇਰਮੈਂਟ ਫਰੈਂਡਲੀ ਬਣੀਏ, ਜਗ੍ਹਾ ਜਗ੍ਹਾ ਪੌਦੇ ਲਾਈਏ।